ਦੋਸਤੋ ਮੈਂ ਤੁਹਾਡਾ ਆਪਣਾ ਹਿੰਦੂ ਜੱਟ ਸ਼ੇਰ ਲਾਇਨ ਦੋਸਤੋ ਬੜਾ ਹੀ ਮੈਂ ਕਹਿੰਦਾ ਗੰਭੀਰ ਮੁੱਦਾ ਜਿਹੜਾ ਅੱਜ ਕੱਲ ਦਾ ਚੱਲਦਾ ਪਿਆ ਹੋਇਆ ਹੈ ਕਿ ਦੇਖੋ ਸਾਡੇ ਭਾਰਤ ਦੀ ਬੇਟੀ ਸਾਡੇ ਭਾਰਤ ਦੀ ਧੀ ਕੰਗੜਾ ਨੋਥ ਜਿਹੜੀ ਹਿਮਾਚਲ ਮੰਡੀ ਤੋਂ ਐਮਪੀ ਹੈ ਦੋਸਤੋ ਕਾਹਦਾ ਵਾਕਿਆ ਚੰਡੀਗੜ੍ਹ 에ਰਪੋਰਟ ਦੇ ਉੱਤੇ ਮੈਂ ਇਹ ਚਿੰਤਨਦਾਬ ਕੀ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸ਼ੇਖ ਨਹੀਂ ਹੈ ਸਾਡੇ ਭਾਰਤ ਦੀ ਬੇਟੀ ਸ਼ੇਖ ਨਹੀਂ ਹੈ ਤੇ ਅਸੀਂ ਲੋਕ ਆਪਣੇ ਆਪ ਨੂੰ ਸ਼ੇਖ ਕਿੱਥੋਂ ਗਿਆਗੇ ਬੜਾ ਹੀ ਦੁੱਖ ਲਗਾ ਦੋਸਤੋ ਜੋ ਮੈਂ ਵੀਡੀਓ ਦੇਖੀ ਕਿ ਕਿਦਾਂ ਸਾਡੀ ਐਮਪੀ ਕੰਗੜਾ ਰਮੋਦ ਦੇ ਭਾਰਤ ਦੀ ਗੇੜੀ ਤੇ ਕਿਦਾਂ ਹਮਲਾ ਕੀਤਾ ਗਿਆ ਮਾਰਿਆ ਗਿਆ ਜੇ ਉਸ ਜਿਹੜੀ ਕੋਪਲਾ ਸੀਆਰਐਸ ਆਫ ਦੀ ਕੌਨਸਟੇਬਲ ਹੁੰਦੀ ਉਹਦੇ ਕੋਲ ਹਥਿਆਰ ਹੁੰਦਾ ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀਗੀ ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ ਏਜੰਸੀਆਂ ਨੂੰ ਪਤਾ ਕਰਨਾ ਪੈਣਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕੀ ਉਹਦੇ ਮਨ ਦੇ ਵਿੱਚ ਇਹੋ ਦੀ ਕਿਹੜੀ ਵਿਚਾਰਧਾਰਾ ਸੀ ਜਿਉਂ ਦੇ ਕੋਲ ਕੋਈ ਹਥਿਆਰ ਹੁੰਦਾ ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇਰਾ ਜ਼ਿੰਮੇਵਾਰ ਕੋਲ ਹੁੰਦਾ ਦੋਸਤੋ ਕੰਗਨਾ ਮੋਤ ਸਾਡੇ ਭਾਰਤ ਦੀ ਧੀ ਸਾਡੇ ਭਾਰਤ ਦੀ ਬੇਟੀ दोस्तों मेरी एक गाल है मैं अपने गाल तो आगे रखना गलू पता है पूरा मैं कहना सोशल मीडिया भर दो तो, जे ती वाकई सच्चे देश भगत हो देश प्रेमी हो एक एम पी कंगना रनौत हमला होना बहुत वीडी गए

ਜਿਹੜੇ ਸੋਚਦੇ ਨੇ ਹਮੇਸ਼ਾ ਕਿ ਨਾਤੇ ਹਮਲੇ ਕੀਤੇ ਜਾਣਾਂ ਨੂੰ ਮਾਰਿਆ ਜਾਵੇ ਦੋਸਤੋ ਸ਼ੇਰ ਨਹੀਂ ਹੈ ਸ਼ੇਰ ਨਹੀਂ ਕੰਗਲਾ ਮੋਤ ਤੇ ਅੰਮੀ ਤੋੜਾ ਸ਼ੇਰ ਸ਼ੇਰ ਦਾ ਹਮੇਸ਼ਾ ਇਸ ਸ਼ੇਰ ਵੀ ਨੂੰ ਸਪੋਰਟ ਰਹੇਗੀ ਔਰ ਮੈਂ ਇੱਕ ਚੀਜ਼ ਬੇਨਤੀ ਕਰਦਾ ਪੂਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਕਿ ਉਹ ਪੰਜਾਬ ਦੇ ਵਾਸੀ ਵੀ ਪੂਰੀ ਦੱਤ ਕੇ ਜਿਹੜੇ ਹਿੰਦੂ ਨੇ ਪੂਰੀ ਸਪੋਰਟ ਕਰਨ ਕੰਗਾਰ ਨੂੰ ਇੱਕ ਇੱਕ ਸੋਸ਼ਲ ਮੀਡੀਆ ਤੇ ਬੈਨਰ ਪਾ ਦੇਣ कि भारत की बेटी हिमाचल की बेटी हम आपके साथ हैं फिर मजा होगा दोस्तों गल शुरू करिए आप बड़ा बड़ा विचार तीन देखो मेरी सोशल मीडिया से मेरे पेज से कि मैं ही देखो गलत कमेंट गलत धमकियां देते जानो मार दया लखन आ रोज का पर शेर परवाह नहीं करता ਜਦੋਂ ਕੱਲ ਮੈਨੂੰ ਪਤਾ ਲੱਗਾ ਕਿ ਸਾਡੇ ਭਾਰਤ ਦੀ ਧੀ ਸਾਡੇ ਐਮਪੀ ਕਮਨਰ ਮੋਤ ਦੇ ਹਮਲਾ ਕੀਤਾ ਗਿਆ ਮੈਨੂੰ ਬੜਾ ਹੀ ਦੁੱਖ ਲੱਗਾ ਕਿ ਕਿੱਥੋਂ ਸੇਫ ਆ ਸੀ ਲੋਗ ਕਿੱਥੋਂ ਸੇਫ ਹੈ ਜਿਹੜੀ ਇੰਨੀ ਵੱਡੀ ਇੰਨਾ ਵੱਡਾ ਉਧਾ ਐਮਪੀ ਹੈ ਕਿੱਥੋਂ ਸੇਫ ਹੈ ਦੋਸਤੋ ਇਹਦੀ ਆਵਾਜ਼ ਅਸੀਂ ਬਣਨਾ ਹੁਣ ਅਸੀਂ ਇਹਦੀ ਆਵਾਜ਼ ਤਾਕਤ ਕਮਨਰ ਮੋਤ ਦੀ ਅਸੀਂ ਬਣਨਾ ਔਰ ਅਸੀਂ ਇਹੋ ਜਿਹਾ ਤਾਕਤ ਬਣ ਕੇ ਦਿਖਾਣਾ ਹੈ ਕੀ ਪੂਰੇ ਭਾਰਤ ਦੇ ਵਿੱਚ ਕੰਨਰ ਰੋਦਾ ਸਾਧਿਓ ਉਹ ਜਿਨਨੇ ਖੱਪੜ ਮਾਰਿਆ ਉਹਦਾ ਵੱਦ ਤੋਂ ਵੱਦ ਵਿਰੋਧ ਕਰੋ ਉਹਨੂੰ ਉਹਦੀ ਬੰਦੀ ਸਜ਼ਾ ਦਿਵਾਓ ਤਾਂ ਕਿ ਪਤਾ ਲੱਗ ਜੇ ਇਹ ਲੋਕਾਂ ਦੇ ਜਿਹੜੇ ਕੰਨ ਖੜੇ ਹੋ ਜਾਣ ਕਿ ਹਿੰਦੂਆਂ ਨੂੰ ਨਹੀਂ ਹੱਥ ਪਾਣਾ ਹਿੰਦੂ ਹਿੰਦੂਆਂ ਨੂੰ ਹੱਥ ਨਹੀਂ ਪਾਣਾ ਹਿੰਦੂ ਦੇਸ਼ ਭਗਤ ਹੈ ਇੰਕੂ ਆਪਣੇ ਪੰਜਾਬ ਲਈ ਆਪਣੇ ਵਤਨ ਲਈ ਆਪਣੇ ਹਿਮਾਚਲ ਲਈ ਆਪਣੇ ਹਰਿਆਣਾ ਲਈ ਆਪਣੇ ਮੱਧ ਪ੍ਰਦੇਸ਼ ਲਈ ਆਪਣੇ ਭਾਰਤ ਲਈ ਹਰ ਵਕਤ ਜਾਨ ਦੇ ਨੂੰ ਤਿਆਰ ਹੈ ਦੋਸਤੋ ਗੱਲ ਸ਼ੁਰੂ ਕਰਦੇ ਆਪਾਂ ਕਿ ਦੇਖੋ ਕਾਲ ਵੀ ਕਿੰਨੀ ਸੋਸ਼ਲ ਮੀਡੀਆ ਤੇ ਗੱਲ ਚੱਗੀ ਵੀ ਹੈ ਕਿ ਕੰਮ ਨਾਲ ਰੋਂਥਾ ਪੜ ਮਾਰੇ ਕੋਚ ਤੱਕੜਵਾ ਬੀ ਸਮਝਾ ਕੋਚ ਸਾਡੇ ਕਿਸਾਨ ਜਿਹੜੇ ਪੰਜਾਬ ਦੇ ਸਮਝਾ ਦੇਖੋ ਕਿਦਾਂ ਸਮਰਥਨ ਕਰ ਰਹੇ ਨੇ ਕਿਦਾਂ ਉਹ ਸੀਆਈਏ ਸਭ ਦੀ ਜਿਹੜੀ ਲੇਡੀਆਂ ਜਿਹੜੀ ਪੁਲਿਸ ਅਫਸਰ ਜੀ ਉਹਦਾ ਉਹਦਾ ਉਹ ਅਸਮਰਥਨ ਕਰ ਰਹੇ ਨੇ ਮੈਂ ਕਹਿੰਦਾ ਕਿਸਾਨ ਭਰਾਵੋ ਤੁਹਾਨੂੰ ਸ਼ਰਮ ਆਣੀ ਚਾਹੀਦੀ ਇਸ ਦਲ ਦੀ ਸ਼ਰਮ ਆਣੀ ਚਾਹੀਦੀ ਜਿਹੜੇ ਤੱਕੜਵਾਦੀ ਲੋਕ ਬਾਰ ਉਸ ਤੋਂ ਮਰਥਨ ਕਰ ਰਹੇ ਨੇ ਕਿਉਂ ਐਮਪੀ ਆ ਸਾਡੇ ਸਾਡੇ ਦੇਸ਼ ਦੀ ਐਮਪੀ ਹੈ ਤੁਸੀਂ ਕਿਉਂ ਇਹੋ ਜਿਹਾ ਕੰਮ ਕਰਦੇ ਹੋ ਤੁਸੀਂ ਦੇਖੋ ਅੱਜ ਕਿੰਨਾ ਟਾਈਮ ਹੋ ਗਿਆ 6 ਮਿੰਟ ਤੋਂ ਉੱਪਰ ਵਾਕਿਆ ਹੋ ਗਿਆ ਅਰੇ ਤੁਸੀਂ ਬਾਡਰ ਘੇਰ ਕੇ ਬੈਠੇ ਹੋ ਲੋ ਇਹਦੇ ਨਾਲ ਪੰਜਾਬ ਦਾ ਨੁਕਸਾਨ ਨਹੀਂ ਹੁੰਦਾ ਇਹਦੇ ਨਾਲ ਸਾਡੇ ਵਪਾਰ ਨੂੰ ਨੁਕਸਾਨ ਨਹੀਂ ਹੁੰਦਾ ਤੁਸੀਂ ਦੇਖੋ ਮੈਂ ਕਿਹਾ ਸਰਕਾਰਾਂ ਵੀ ਦੇਖੋ ਕਿੰਦਾ ਚੁੱਪ ਹੈ ਚਲੋ ਸੈਂਟਰ ਜਿਥੇ ਬੈਠੀ ਪਾਸ ਪਾਸ ਸਰਕਾਰ ਹੈ ਪਾਸ ਪਾਸ ਸਰਕਾਰ ਦਾ ਇੱਕ ਵੀ ਹਜੇ ਤੱਕ ਕੋਈ ਮੰਤਰੀ ਜਦ ਕੀ ਉਹ ਕੀ ਸੀ ਭਾਜਪਾ ਦੀ ਐਨ ਪੀ ਸੀ ਕੁਮਾਰ ਨੌਤ ਇੱਕ ਵੀ ਮੰਤਰੀ ਪਾਸ ਪਾਸ ਸਰਕਾਰ ਦਾ ਇੱਕ ਵੀ ਲੀਡਰ ਇਹ ਤੁਸੀਂ ਬੰਦਾ ਭਾਰਤ ਦਾ ਕੋਈ ਵੀ ਕੰਗਨਾ ਦੇ ਸਮਰਥਨ ਚ ਨਹੀਂ ਬੋਲਿਆ ਕਿਉਂ ਆਪਾ ਪੰਜਾਬ ਚ ਰਹਿੰਦੇ ਆ ਆਪਾ ਭਾਰਤ ਰਹਿੰਦੇ ਆ ਆਪਾਂ ਹੀ ਭਾਰਤ ਰਹਿੰਦੇ ਆ ਆਪਾ ਕਿਉਂ ਨਹੀਂ ਆਪਣੀ ਐਮਪੀ ਦਾ ਸਮਰਥਨ ਕਰਦੇ ਆਪਾਂ ਕਿਉਂ ਨਹੀਂ ਸਮਰਥਨ ਕਰਦੇ ਮੈਂ ਕਿਸੇ ਦੀ ਕੋਈ ਵੀਡੀਓ ਨਹੀਂ ਦੇਖੀ ਮੈਂ ਇੱਕ ਦੇਸ਼ ਭਗਤਾਂ ਹਿੰਦੂਸਤਾਨੀ ਆ ਮੈਂ ਭਾਰਤ ਦਾ ਵਾਸੀ ਆ ਮੈਂ ਕੰਗਨਾ ਰਣੋ ਦੇ ਸਪੋਰਟ ਕਰਦਾ ਮੇਰਾ ਭਾਰਤ ਸਪੋਰਟ ਕਰੇਗਾ ਮੇਰੇ ਜਿਹੜਾ ਮੇਰਾ ਪਰਿਵਾਰ ਹੈ ਭਾਰਤ ਦਾ ਜੇਕਰ ਮੇਰੀ ਹਿੱਪੜੀਟੀ ਨੂੰ ਕੰਗਨਾਰ ਲੋਧ ਨੂੰ ਪਿਆਰ ਕਰਦਾ ਹੈ ਉਹ سپورਟ ਕਰਨਗੇ ਪੂਰੀ ਪੂਰੀ ਮੈਕਨ ਸੋਸ਼ਲ ਮੀਡੀਆ ਪਰ ਆਏਗੀ ਕੰਗਨਾਰ ਲੋਧ ਹਮ ਤੁਹਾਰੇ ਸਾਥ ਹੈ ਐਦਾ ਦੇ ਕੰਮ ਜਿਹੜੇ ਬੀਜੇਪੀ ਦੇ ਲੀਡਰ ਨੇ ਹਜੇ ਤੱਕ ਕਿਸੇ ਨੇ ਕਿਉਂ ਨਹੀਂ ਪਾਇਆ ਬੜੀ ਸ਼ਰਮਨਾਕ ਦਾ ਲੇ ਬੀਜੇਪੀ ਲੀਡਰਾਂ ਲਈ ਇੱਕ ਐਮਪੀ ਤੇ ਤੁਹਾਡੀ ਹਮਲਾ ਹੁੰਦਾ ਹੈ ਉਹ ਤੁਸੀਂ ਚੁੱਪ ਕਰਕੇ ਸ਼ਾਂਤ ਬੈਠੇ ਹੋ ਫਿਰ ਮੈਂ ਗੱਲ ਕਰਦਾ ਹਾਂ

ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ ਤੁਹਾਨੂੰ ਬਹੁਤ ਹੀ ਬਹੁਤ ਵਧਾਈ ਹੋਵੇ ਕਿ ਤੁਸੀਂ ਦੇਸ਼ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋ ਪਰ ਤੁਹਾਡਾ ਸਾਥ ਦੇਣਾ ਜੜੀ ਤੁਖਣਾ ਰੋਤਾ ਤੁਹਾਡਾ ਸਾਥ ਦੇਣਾ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਡੀ ਮੈਂਬਰ ਆਫ ਪਾਰਲੀਮੈਂਟ ਹੈ ਤੁਹਾਡੀ ਪਾਰਟੀ ਦੀ ਵਰਕਰ ਹੈ ਔਰ ਤੁਹਾਨੂੰ ਸੀਟ ਜਿੱਤਾਈ ਹੈ ਤੁਹਾਨੂੰ ਸੀਟ ਦਿੱਤੀ ਹੈ ਉਹਨੇ ਜਿੱਤ ਕੇ ਮੰਡੀ ਦੀ ਤੁਸੀਂ ਹਲੇ ਤੱਕ ਕੋਈ ਸਪਸ਼ਟੀਕਰਨ ਤੁਹਾਡੇ ਮੰਤਰੀ ਨੇ ਨਹੀਂ ਦਿੱਤਾ ਅਸੀਂ ਕਹਿੰਦੇ ਅਸੀਂ ਚਾਹੁੰਦੇ ਆ ਮੈਂ ਦੇਸ਼ ਭਗਤ ਆ ਮੈਂ ਆਪਣੇ ਦੇਸ਼ ਲਈ ਗੋਲਦਾ ਮੈਂ ਆਪਣੇ ਦੇਸ਼ ਲਈ ਆਪਣੇ ਦੇ ਹੱਕਾਂ ਲਈ ਬੋਲਦਾ ਕਿ ਮੇਰੇ ਦੇਸ਼ ਨੂੰ ਮੇਰਾ ਬੰਦਾ ਹੱਕ ਮੇਰੇ ਪੰਜਾਬ ਨੂੰ ਮੇਰਾ ਬੰਦਾ ਹੱਕ ਹਮੇਸ਼ਾ ਮਿਲਦਾ ਰਹੇ ਕੁਛ ਟੱਕੜ ਵਾਲੀ ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ ਸ਼ਰੀਰਾਂ ਨੂੰ ਸੰਮੁੱਤਮ ਕੀਆ ਜਾਂਦੇ ਰਹਿੰਦੇ ਆ ਕਾਲੇ ਪਿੱਛੇ ਜਿਹੜੇ ਲੋਕ ਇੱਥੇ ਰਹਿ ਕੇ ਉਹਨਾਂ ਨੂੰ ਗੁੰਮਰਾਹ ਕਰਦੇ ਸਿਰਫ ਪੈਸੇ ਦੀ ਲਾਲਚਾਂ ਦੇ ਲੈ ਕੇ ਮੈਂ ਇੱਕ ਚੀਜ਼ ਕਹਿਣਾ ਚਾਹਾਂ ਦੋਸਤੋ ਇੱਕ ਤਾਕਤ ਹਿੰਦੂ ਹੋ ਜੋ ਹਿੰਦੂ ਇੱਕ ਤਾਕਤ ਬਣ ਜੋ ਇਹ ਚੁਨਾਬ ਦੇ ਵਿੱਚ ਹਿੰਦੂਵਾਨੇ ਤੇ ਲਈ ਤਾਕਤ ਨਹੀਂ ਲਖਾਈ ਕਿ ਜਿਵੇਂ ਸਾਨੂੰ ਖਾਣੀ ਚਲਦੀ ਸੀ ਔਰ ਮੈਂ ਵਿਸ਼ਵਾਸ ਚਾਹਨਾ ਤੁਹਾਡਾ ਦੋਸਤੋ ਤੁਹਾਡਾ ਪਿਆਰ ਚਾਹਨਾ ਕਿ ਜਦ ਤੱਕ ਹਿੰਦੂ ਇਕ ਹੈ ਅਸੀਂ ਸਾਰਨਾ ਵੱਡੀ ਤਾਕਤ ਆ ਔਰ ਇੱਕ ਤਾਕਤ ਅਸੀਂ ਹੋ ਕੇ ਦਿਖਾਣੀ ਹੈ ਔਰ ਜਾਂਦੇ ਵਾਰੀ ਮੈਂ ਇੱਕ ਬੇਨਤੀ ਕਰਦਾ ਹਾਂ ਦੋਸਤੋ ਜਿਹੜਾ ਵੀ ਵਰਕਰ ਜਿਹੜਾ ਵੀ ਭਾਰਤ ਦਾ ਬੇਟਾ ਬੇਟੀ ਜਿਹੜਾ ਵੀ ਬਜ਼ੁਰਗ ਤਦਨਾ ਤੇ ਨੋਤ ਨਾਲ ਪਿਆਰ ਕਰਦਾ ਵੇ ਇਤਕੀ ਨਿੱਕੇ ਤੰਗਣਾ ਨਾਲ ਹਮ ਆਪਕੇ ਸਾਥ ਹੈ ਹਮ ਆਪਕੇ ਸਾਥ ਹੈ ਉਹ ਲੈਕਚਰ ਮੈਂ ਹੋਰ ਕਿਹੜਾ ਚੱਲਾ ਜਾਂਦੇ ਜਾਂਦੇ ਕੀ ਜਿਹੜੀ ਸੀਐਸਸੀਐਸ ਦੀ ਜਵਾਨ ਸੀਗੀ ਜਿਹਦੀ ਕਟੜਵਾਦੀ ਸੋਚ ਸੀਗੀ ਦੇਖੋ ਉਸ ਕੋਲ ਇੱਕ ਕਟੜਵਾਦੀ ਸੋਚ ਪਹਿਲਾ ਭਾਰਤ ਸਰਕਾਰ ਨੂੰ ਜਾਂ ਵਿਜਨਸੀਆਂ ਨੂੰ ਪਤਾ ਕਰਨੀ ਚਾਹੀਦੀ ਹੈ ਔਰ ਉਹਦਾ ਪੂਰੇ ਪੰਜਾਬ ਚ ਨਹੀਂ ਪੂਰੇ ਮੈਂ ਕਹਿੰਦਾ ਭਾਰਤ ਵਿੱਚ ਹਰ ਸ਼ੇਰ ਸਰੀਤ ਹਰ ਹਿੰਦੂ ਜਿਹੜਾ ਕਮਣਾ ਔਰ ਨੋਦ ਨੂੰ ਪਿਆਰ ਕਰਦਾ ਉਸ ਦਾ ਵਿਰੋਧ ਕਰੇ ਉਹਦੇ ਪੂਰੇ ਪੰਜਾਬ ਦੇ ਵਿੱਚ ਮੈਂ ਕਹਿੰਦਾ ਉਹ ਜਿਹੜੀ ਗਰੇਡੀਸ਼ ਕਿ ਗਈ ਜਿਹਨੇ ਕਮਣਾ ਔਰ ਨੋਦ ਤੇ ਥੱਪੜ ਮਾਰਿਆ ਸੀਐਸਐਸ ਵੀ ਉਹਨੇ ਪੂਰੇ ਪੰਜਾਬ ਦਾ ਵਿਰੋਧ ਕੀਤਾ ਜਾਵੇ ਔਰ ਉਹਦੇ ਪੁੱਤਰੇ ਸਾਡੇ ਜੀ